ਪਹਿਲਾਂ ਸੈਂਟਰ ਗਵਰਨਮੈਂਟ ਨੇ 3 ਕੁ ਸਾਲ ਪਹਿਲਾਂ ਇਹ ਬਿੱਲ ਲਿਆਂਦੇ ਸੀ, ਜਿਹਨੂੰ ਕਾਲੇ ਬਿੱਲਾਂ ਦਾ ਨਾਂ ਕਿਹਾ ਸੀ। ਉਹਨਾਂ ਚੋਂ ਜਿਹੜਾ ਖਤਰਨਾਕ ਬਿੱਲ ਸੀਗਾ ਮਾਰਕੀਟਿੰਗ ਵਾਲਾ, ਉਸ ਨੂੰ ਦੁਬਾਰਾ ਫਿਰ ਲਿਆ ਕੇ ਦੂਸਰਿਆਂ ਨੂੰ ਵੀ ਉਹਦਾ ਰੰਗ ਰੂਪ ਵਿੱਚ ਚਾੜ੍ਹ ਕੇ ਤੇ ਸੈਂਟਰ ਸਰਕਾਰ ਦੀ ਜਿਹੜੀ ਨੀਅਤ ਹੈ ਇਸ ਤਰ੍ਹਾਂ ਦੀ ਆ। Punjab ਦਾ ਜਿਹੜਾ ਮੰਡੀਕਰਨ ਢਾਂਚਾ ਬਹੁਤ ਵਧੀਆ, ਬਿਹਤਰ ਆ ਸਾਰੇ ਦੇਸ਼ 'ਚ, ਜਿਹਦੇ 'ਚ ਸਾਡੇ ਕੋਲੇ ਜਿਹੜੀਆਂ ਤੁਸੀਂ ਵੱਡੇ ਵੱਡੇ ਸ਼ਹਿਰਾਂ 'ਚ ਔਰ ਪਿੰਡਾਂ 'ਚ ਵੀ ਸਾਡੀਆਂ ਮੰਡੀਆਂ ਹੈਗੀਆਂ। ਜਿਸ ਤਰ੍ਹਾਂ ਦਾ ਉਹਨਾਂ ਨੇ ਇਹ ਪਲਾਨਿੰਗ ਬਣਾਈ ਹੈ ਇਸ ਨੂੰ ਤਬਾਹ ਕਰਨ ਦੀ, ਖਾਸ ਕਰਕੇ ਮੈਨੂੰ ਲੱਗਦਾ ਨਿਗਾਹ ਹੀ, ਕਿਉਂਕਿ Punjab ਤੇ ਹਰਿਆਣੇ ਤੋਂ ਬਾਅਦ ਕਿਤੇ ਮਾਰਕੀਟਿੰਗ ਸਿਸਟਮ ਬਹੁਤ ਵਧੀਆ ਨਹੀਂ ਜਿਹੜਾ ਕਿ ਇੱਥੇ ਹੈ, ਇਸ ਲਈ ਇਹਨਾਂ ਨੂੰ ਤਬਾਹ ਕਰਨ ਦੀ ਸੋਚ। ਸਾਡੀ ਅਰਬਾਂ ਰੁਪਈਆਂ ਦੀ ਸੰਪਤੀ ਬਣਾਈ ਹੈ ਲੋਕਾਂ ਦੀ ਸੇਵਾ ਲਈ, ਉਹ ਖੇਹ ਖਰਾਬ ਹੋਣੀ ਹੈ। ਪਰੰਤੂ ਇਹ ਬਹੁਤ ਵੱਡਾ ਰੁਜ਼ਗਾਰ ਵੀ ਖੋਇਆ ਜਾਊ ਤੇ ਬੜਾ ਵੱਡਾ ਨੁਕਸਾਨ ਹੋ ਜੂ, ਜਿਹੜਾ ਇਹ ਮੰਡੀਕਰਨ ਸਿਸਟਮ ਆ ਜਿਹੜਾ ਉਹਨੂੰ ਤਬਾਹ ਕਰਨ ਦੀ ਸੈਂਟਰ ਦੀ ਸਰਕਾਰ ਸੋਚਦੀ। ਉਹ ਬਹੁਤ ਲੋਕਾਂ ਤੇ ਤਸ਼ੱਦਦ ਹੋਇਆ, ਬਹੁਤ ਲੋਕਾਂ ਨੇ ਔਖ ਸੌਖ ਝੱਲੀ ਔਰ ਉਹ ਵੱਡਾ ਸੰਘਰਸ਼ ਸੀ। ਉਸ ਸੰਘਰਸ਼ ਨੂੰ ਰਾਤੇ ਰਾਤ ਇਹਨਾਂ ਨੇ ਉਹ ਬਿੱਲਾਂ ਨੂੰ ਸਸਪੈਂਡ ਕਰਤਾ ਵੀ ਇਹ ਨਹੀਂ, ਉਹ ਹਾਲਾਂਕਿ ਖਾਰਜ ਨਹੀਂ ਕੀਤਾ, ਉਹਨਾਂ ਨੇ ਮੁਅੱਤਲ ਹੀ ਕਰਤਾ ਸੀ, ਖਾਰਜ ਕਰ ਦੇਣਾ ਚਾਹੀਦਾ ਸੀ। ਗੱਲ ਜਿਹੜੀ ਲੋੜ ਸੀਗੀ MSP ਦੀ, ਉੱਥੋਂ ਪਿੱਛੇ ਹੀ ਹਟ ਗਏ ਸੀ। ਤੇ ਸਾਨੂੰ ਜੇ ਇਸ ਪਾਸਿਓਂ ਤਬਾਹ ਕਰ ਦਿੱਤਾ ਗਿਆ ਤੇ ਸਾਡੇ ਕੋਲੇ ਕੋਈ ਚਾਰਾ ਨਹੀਂ ਜ਼ਿੰਦਗੀ ਜਿਉਣ ਦਾ। ਅਸੀਂ ਜ਼ਿੰਦਗੀ ਨੂੰ ਜਿਉਣ ਵਾਸਤੇ ਪਹਿਲਾਂ ਹੀ ਇਸ ਸੰਘਰਸ਼ ਲਈ ਤਿਆਰ ਹੋਣਾ ਚਾਹੀਦਾ। ਨਹੀਂ, ਬਹੁਤ ਸਾਰੀਆਂ ਇਤਰਾਜ਼ਯੋਗ ਨੇ ਜ਼ਿਆਦਾ, ਉਹੀ ਮਤਲਬ ਉਹਨਾਂ ਬਿੱਲਾਂ ਨੂੰ ਜਿਹੜੀ ਕੁਨੀਨ ਤੇ ਸ਼ੂਗਰ ਚੜ੍ਹਾ ਕੇ ਲੋਕਾਂ ਨੂੰ ਦੇਣ ਦੀ ਕੋਸ਼ਿਸ਼ ਕਰਦੇ ਆ, ਪਰ ਉਹ ਨਹੀਂ ਚੱਲੂਗੀ। ਪਹਿਲਾਂ ਇਹਨਾਂ ਦੀਆਂ ਚਤੁਰਾਈਆਂ ਤੋਂ, ਇਹਨਾਂ ਦੀਆਂ ਨੀਤਾਂ ਤੋਂ ਭਾਰਤ ਦੇ ਸਾਰੇ ਲੋਕ, ਖਾਸ ਕਰਕੇ Punjab ਦੇ, ਵਾਕਫੀਅਤ ਹਨ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ jagbani ਟੀਵੀ, ਮੈਂ ਹਾਂ ਵਰੁਣ ਭੱਟ। ਤਾਂ ਖੇਤੀਬਾੜੀ ਵਿਭਾਗ ਦੇ ਵਿੱਚ ਜਿਹੜਾ ਹੈਗਾ ਲਗਾਤਾਰ ਐਗਰੀਕਲਚਰ ਮਾਰਕੀਟਿੰਗ ਨੂੰ ਲੈ ਕੇ ਜੋ ਇੱਕ ਫਰੇਮਵਰਕ ਪਾਲਿਸੀ ਦੇ ਉੱਪਰ ਕੰਮ ਚੱਲ ਰਿਹਾ ਹੈਗਾ, ਉਸ ਨੂੰ ਲੈ ਕੇ ਗੱਲਬਾਤ ਕਰਨ ਲਈ ਸਾਡੇ ਨਾਲ ਖੇਤੀਬਾੜੀ ਮੰਤਰੀ Gurmeet Singh Khudian ਮੌਜੂਦ ਨੇ। ਖੁੱਡੀਆਂ ਸਾਹਿਬ, ਲਗਾਤਾਰ ਤੁਸੀਂ ਇਸ ਚੀਜ਼ ਨੂੰ ਲੈ ਕੇ, ਫਰੇਮਵਰਕ ਪਾਲਿਸੀ ਨੂੰ ਲੈ ਕੇ ਕੰਮ ਕਰ ਰਹੇ ਹੋ। ਅੱਜ ਤੁਸੀਂ ਮੁੱਖ ਮੰਤਰੀ ਸਾਹਿਬ ਹੋਣਾਂ ਨਾਲ ਵੀ ਮਿਲੇ ਹੈਗੇ ਹੋ। ਕਿਸ ਤਰੀਕੇ ਦੀ ਪਲੈਨਿੰਗ ਚੱਲ ਰਹੀ ਹੈਗੀ ਹੈ?
ਅਸਲ ਵਿੱਚ ਜਿਹੜਾ ਜੀ ਇਹ ਤੁਸੀਂ ਸਾਰੇ ਹੀ ਜਾਣਦੇ ਹੋ ਕਿ ਪਹਿਲਾਂ ਸੈਂਟਰ ਗਵਰਨਮੈਂਟ ਨੇ 3 ਕੁ ਸਾਲ ਪਹਿਲਾਂ ਇਹ ਬਿੱਲ ਲਿਆਂਦੇ ਸੀ, ਜਿਹਨੂੰ ਕਾਲੇ ਬਿੱਲਾਂ ਦਾ ਨਾਂ ਕਿਹਾ ਸੀ। ਉਹਨਾਂ ਚੋਂ ਜਿਹੜਾ ਖਤਰਨਾਕ ਬਿੱਲ ਸੀਗਾ ਮਾਰਕੀਟਿੰਗ ਵਾਲਾ, ਉਸ ਨੂੰ ਦੁਬਾਰਾ ਫਿਰ ਲਿਆ ਕੇ ਦੂਸਰਿਆਂ ਨੂੰ ਵੀ ਉਹਦਾ ਰੰਗ ਰੂਪ ਵਿੱਚ ਚਾੜ੍ਹ ਕੇ ਤੇ ਸੈਂਟਰ ਸਰਕਾਰ ਦੀ ਜਿਹੜੀ ਨੀਅਤ ਹੈ ਇਸ ਤਰ੍ਹਾਂ ਦੀ ਆ। Punjab ਦਾ ਜਿਹੜਾ ਮੰਡੀਕਰਨ ਢਾਂਚਾ ਬਹੁਤ ਵਧੀਆ, ਬਿਹਤਰ ਆ ਸਾਰੇ ਦੇਸ਼ 'ਚੋਂ, ਜਿਹਦੇ 'ਚ ਸਾਡੇ ਕੋਲੇ ਜਿਹੜੀਆਂ ਤੁਸੀਂ ਵੱਡੇ ਵੱਡੇ ਸ਼ਹਿਰਾਂ 'ਚ ਔਰ ਪਿੰਡਾਂ 'ਚ ਵੀ ਸਾਡੀਆਂ ਮੰਡੀਆਂ ਹੈਗੀਆਂ, ਤੋ ਜਿਹੜੀ ਕਿਸਾਨ ਭਰਾਵਾਂ ਦੀਆਂ ਫਸਲਾਂ ਉੱਥੇ ਆ ਕੇ ਵਿਕਦੀਆਂ, ਉੱਥੇ ਸਹੂਲਤਾਂ ਮੁਹੱਈਆ ਵੀ ਕਰਾਈਆਂ ਜਾਂਦੀਆਂ, ਚਾਹੇ ਕਿਸਾਨ ਆ, ਮਜ਼ਦੂਰ ਹੈ, ਉਹ ਆੜ੍ਹਤੀ ਹੈ, ਸ਼ਾਹੂਕਾਰ ਆ, ਸਾਰਿਆਂ ਲਈ। ਔਰ ਸਾਨੂੰ ਇੱਕ ਫੀਸ ਮਿਲਦੀ ਹੈ, ਜਿਹੜੀ ਵੀ ਏਜੰਸੀ ਸਾਥੋਂ ਅਨਾਜ ਖਰੀਦ ਕੇ ਲੈ ਕੇ ਜਾਂਦੀ ਹੈ Punjab, ਉਹਦੇ ਨਾਲ ਅਸੀਂ ਇਹਨਾਂ ਦੀ ਜਿਹੜਾ ਇਹ ਸਾਡਾ ਸੁੰਦਰ ਢਾਂਚਾ ਲਾ ਲਓ, ਇਸ ਨੂੰ ਅਸੀਂ ਉਸ ਪੈਸੇ ਨਾਲ ਹੀ ਚਲਾ ਸਕਦੇ ਹੁੰਦੇ ਹਾਂ। ਤੇ ਜਿਸ ਤਰ੍ਹਾਂ ਦਾ ਉਹਨਾਂ ਨੇ ਇਹ ਪਲਾਨਿੰਗ ਬਣਾਈ ਹੈ ਇਸ ਨੂੰ ਤਬਾਹ ਕਰਨ ਦੀ, ਖਾਸ ਕਰਕੇ ਮੈਨੂੰ ਲੱਗਦਾ ਨਿਗਾਹ ਹੀ, ਕਿਉਂਕਿ Punjab ਤੇ ਹਰਿਆਣੇ ਤੋਂ ਬਾਅਦ ਕਿਤੇ ਮਾਰਕੀਟਿੰਗ ਸਿਸਟਮ ਬਹੁਤ ਵਧੀਆ ਨਹੀਂ ਜਿਹੜਾ ਕਿ ਇੱਥੇ ਹੈ, ਇਸ ਲਈ ਇਹਨਾਂ ਨੂੰ ਤਬਾਹ ਕਰਨ ਦੀ ਸੋਚ। ਸਾਡੀ ਅਰਬਾਂ ਰੁਪਈਆਂ ਦੀ ਸੰਪਤੀ ਬਣਾਈ ਹੈ ਲੋਕਾਂ ਦੀ ਸੇਵਾ ਲਈ, ਉਹ ਖੇਹ ਖਰਾਬ ਹੋਣੀ ਹੈ। ਔਰ ਜਿਹੜਾ ਅੱਜ ਝਾਂਸਾ ਦਿੰਦੇ ਆ ਵੀ ਜਿੱਥੋਂ ਮਰਜ਼ੀ ਕੋਈ ਆ ਕੇ ਖਰੀਦ ਜਾਊਗਾ, ਖਰੀਦ ਜਾਊਗਾ, ਅੱਜ ਵੱਧ ਪੈਸੇ ਵੀ ਦੇ ਦੂ, ਕੱਲ੍ਹ ਨੂੰ ਲੋਕਾਂ ਨੂੰ ਉਹਨਾਂ ਨੇ ਪੁੱਛਣਾ ਨਹੀਂ। ਸਰਕਾਰ ਦੇ ਜੇ ਤੰਤਰ ਬਿਨਾਂ ਕੋਈ ਵੀ ਕੰਮ ਹੋਰ ਕਿਤੇ ਵੀ ਨਹੀਂ ਚੱਲਦਾ, ਤੋ ਇੱਥੇ ਇਹਦੇ 'ਚ ਉਹਦੀ ਦਖਲਅੰਦਾਜ਼ੀ ਕੀਤੀ ਜਾਂਦੀ ਵੀ ਸਿੱਧਾ ਹੀ ਜਿੱਥੇ ਮਰਜ਼ੀ ਜੋ ਹੋਊਗਾ, ਵੱਡੇ ਵੱਡੇ ਪੰਜ ਚਾਰ ਘਰਾਣੇ ਜਿਹੜੇ ਕਾਰਪੋਰੇਟ ਆ ਉਹਨਾਂ ਦੇ, ਇਹਨਾਂ ਦੀ ਲੋਕਾਂ ਦੀ ਹੈ ਵੀ ਅਸੀਂ ਉਹਨਾਂ ਦੇ ਰਾਹੀਂ ਚਲਾ ਲਾਂਗੇ। ਪਰੰਤੂ ਇਹ ਬਹੁਤ ਵੱਡਾ ਰੁਜ਼ਗਾਰ ਵੀ ਖੋਇਆ ਜਾਊ ਤੇ ਬੜਾ ਵੱਡਾ ਨੁਕਸਾਨ ਹੋ ਜੂ, ਜਿਹੜਾ ਇਹ ਮੰਡੀਕਰਨ ਸਿਸਟਮ ਆ ਜਿਹੜਾ ਉਹਨੂੰ ਤਬਾਹ ਕਰਨ ਦੀ ਸੈਂਟਰ ਦੀ ਸਰਕਾਰ ਸੋਚਦੀ। ਉਹਦੇ 'ਚ ਮੈਂ ਕੱਲ੍ਹ ਸਾਡੇ ਜਿਹੜੇ ਅਧਿਕਾਰੀ ਸਾਹਿਬਾਨ, ਚਾਹੇ ਮੰਡੀ ਬੋਰਡ ਦੇ ਸੈਕਟਰੀ ਆ, ਸਾਡੀ ਯੂਨੀਵਰਸਿਟੀ ਦੇ ਵੀਸੀ ਸਾਹਿਬ ਨੂੰ ਕੱਲ੍ਹ ਬੁਲਾਇਆ ਸੀ, ਉਹ ਕਿਤੇ ਰਾਜਸਥਾਨ ਗਏ ਹੋਏ ਸਨ, ਦੂਸਰੇ ਸਾਥੀ ਉਹਨਾਂ ਦੇ ਆਏ ਸਨ, ਬਾਹਰ ਲੋਕ ਜੋ ਵੀ ਹਨ। ਇਸ ਤੋਂ ਇਲਾਵਾ ਜਿਹੜੇ ਸਾਡੇ ਖੇਤੀਬਾੜੀ ਦੇ ਚਾਹੇ ਸਾਡੇ ACS ਸਾਹਿਬ ਸਨ, ਚਾਹੇ ਇਸੇ ਤਰ੍ਹਾਂ ਦੂਜੇ ਡਾਇਰੈਕਟਰ ਤੇ ਹੋਰ ਵੀ ਸਾਰਿਆਂ ਨਾਲ ਇਸ ਖਰੜੇ ਨੂੰ ਬਹੁਤ ਧਿਆਨ ਨਾਲ ਵਾਚਣ ਦੀ ਲੋੜ ਆ। ਉਸ ਤੋਂ ਬਾਅਦ ਇੱਕ ਅਸੀਂ ਮੀਟਿੰਗ ਵੀ ਬੁਲਾਈ ਹੈ ਸਾਰੇ ਰਲ ਮਿਲ ਕੇ, ਕਿਉਂਕਿ ਜੇ ਸਾਡੇ ਹਿੱਤਾਂ ਨੂੰ ਬਹੁਤ ਕੁਚਲਦਾ ਹੋਇਆ, ਸਾਡੇ ਹਿੱਤਾਂ ਨਾਲ ਟਕਰਾਉਂਦਾ ਹੋਇਆ, ਤਾਂ ਅਸੀਂ ਕਿਸੇ ਸਮਝੌਤੇ ਵਿੱਚ ਨਹੀਂ ਹੋਵਾਂਗੇ।
ਜੀ, ਕਦੋਂ ਮੀਟਿੰਗ ਬੁਲਾਈ ਹੈਗੀ ਹੈ ਜੀ? ਇਸ ਦੇ ਵਿੱਚ ਸਾਰੇ ਕਿਸਾਨ ਯੂਨੀਅਨ ਤੇ ਖੇਤ ਮਜ਼ਦੂਰ ਯੂਨੀਅਨ ਨੂੰ ਵੀ ਸੱਦਾ ਦਿੱਤਾ?
19 ਤਰੀਕ ਨੂੰ, ਹਾਂਜੀ। ਇਹ ਵੀ ਮਤਲਬ ਉਹ ਜਥੇਬੰਦੀਆਂ ਵੀ ਆਪਦਾ ਸੁਝਾਅ ਦੇ ਸਕਦੀਆਂ ਔਰ ਹੋਰ ਵੀ ਲੋਕਾਂ ਨਾਲ।
ਜਦੋਂ ਇਹ ਤਿੰਨ ਖੇਤੀ ਕਾਨੂੰਨ ਲਿਆਂਦੇ ਗਏ ਸੀ ਤਾਂ ਬਹੁਤ ਵੱਡਾ ਅੰਦੋਲਨ ਜਿਹੜਾ ਹੈਗਾ ਉਹ ਸਿੰਘੂ ਬਾਰਡਰ ਤੇ ਟਿੱਕਰੀ ਬਾਰਡਰ ਤੇ ਕਿਸਾਨਾਂ ਵੱਲੋਂ ਕੀਤਾ ਗਿਆ ਸੀਗਾ। ਹੁਣ ਵੀ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਕੇਂਦਰ ਦੇ ਖਿਲਾਫ ਚਾਹੇ ਬੈਠੇ ਹੈਗੇ ਨੇ, ਚਾਹੇ ਸ਼ੰਭੂ ਦੀ ਗੱਲ ਕਰ ਲਈਏ, ਚਾਹੇ ਖਨੌਰੀ ਬਾਰਡਰ ਦੀ, ਕਿਵੇਂ ਦੇਖਦੇ ਹੈਗੇ ਹੋ ਕਿ ਪਹਿਲਾਂ ਇਹ ਤਿੰਨ ਖੇਤੀ ਕਾਨੂੰਨਾਂ ਦਾ ਜਿਹੜੇ ਬਿੱਲ ਲਿਆਂਦੇ ਗਏ ਸੀ, ਉਹਨਾਂ ਦਾ ਵਿਰੋਧ ਹੋਇਆ ਸੀ ਤੇ ਜਿਹੜੀ ਹੁਣ ਇਹ ਨੈਸ਼ਨਲ ਪਾਲਿਸੀ ਦਾ ਫਰੇਮਵਰਕ ਹੋ ਰਿਹਾ ਹੈਗਾ?
ਅਸਲ ਵਿੱਚ ਜਿਹੜਾ ਉਸ ਵੇਲੇ ਬਹੁਤ ਵਿਰੋਧ ਵੱਧ ਗਿਆ, ਸਾਰੇ ਦੇਸ਼ 'ਚ ਵੱਧ ਗਿਆ ਸੀ। Punjab ਵੱਲੋਂ, Punjab ਦੀਆਂ ਜਥੇਬੰਦੀਆਂ ਵੱਲੋਂ ਅਗਵਾਈ ਕੀਤੀ ਔਰ ਉਹਦੇ ਨਾਲ ਹੀ Punjab ਦਾ ਹਰੇਕ ਕਿਸਾਨ, ਮਜ਼ਦੂਰ, ਸ਼ਾਹੂਕਾਰ, ਮੁਲਾਜ਼ਮ ਵੀ ਛੁੱਟੀਆਂ ਲੈ ਕੇ ਉਸ ਵਿੱਚ ਕੁੱਦੇ ਕਿ ਸਾਡੀ ਰੋਟੀ ਰੋਜ਼ੀ ਦਾ ਸਵਾਲ। ਉਸ ਤੋਂ ਬਾਅਦ ਜਦੋਂ ਇੰਨਾ ਦਬਾਅ ਤੇ ਉਹਨਾਂ ਨੇ ਉਹ ਇੱਕੇ ਮਹੀਨੇ ਲੋਕਾਂ ਦਾ ਬਹੁਤ ਸਾਰੀਆਂ, ਜੇ ਮੈਂ ਕਹਾਂ, ਜਾਨਾਂ ਚਲੀਆਂ ਗਈਆਂ, 700 ਤੋਂ ਵੱਧ ਜਾਨਾਂ ਚਲੀਆਂ ਗਈਆਂ, ਬਹੁਤ ਲੋਕਾਂ ਤੇ ਤਸ਼ੱਦਦ ਹੋਇਆ, ਬਹੁਤ ਲੋਕਾਂ ਨੇ ਔਖ ਸੌਖ ਝੱਲੀ ਔਰ ਉਹ ਵੱਡਾ ਸੰਘਰਸ਼ ਸੀ। ਉਸ ਸੰਘਰਸ਼ ਨੂੰ ਰਾਤੇ ਰਾਤ ਇਹਨਾਂ ਨੇ ਉਹ ਬਿੱਲਾਂ ਨੂੰ ਸਸਪੈਂਡ ਕਰਤਾ ਵੀ ਇਹ ਨਹੀਂ, ਹਾਲਾਂਕਿ ਖਾਰਜ ਨਹੀਂ ਕੀਤਾ, ਉਹਨਾਂ ਨੇ ਮੁਅੱਤਲ ਹੀ ਕਰਤਾ ਸੀ, ਖਾਰਜ ਕਰ ਦੇਣਾ ਚਾਹੀਦਾ ਸੀ। ਗੱਲ ਜਿਹੜੀ ਲੋੜ ਸੀਗੀ ਐਮਐਸਪੀ ਦੀ, ਉੱਥੋਂ ਪਿੱਛੇ ਹੀ ਹਟ ਗਏ ਸੀ। ਇਸ ਲਈ ਮੈਂ ਕਹੂੰਗਾ ਕਿ ਉਹੀ ਨੀਤ ਦੁਬਾਰਾ ਕਰਕੇ ਜਿਹੜੀ ਨਰਿੰਦਰ ਮੋਦੀ ਦੀ ਸਰਕਾਰ ਇਹ ਚਾਹੁੰਦੀ ਹੈ ਕਿ ਜਿਹੜਾ ਮੈਂ ਇੱਕ ਗੱਲ ਮਹਿਸੂਸ ਕਰਦਾ, Punjab ਹੈ ਤਾਂ Punjab ਖੇਤੀ ਦੇ ਆਸਰੇ ਹੀ ਜਿਉਂ ਰਿਹਾ, ਤਰੱਕੀ ਕਰ ਰਿਹਾ, ਰੋਟੀ ਖਾ ਰਿਹਾ ਜਾਂ ਗੁਜ਼ਾਰਾ ਚੱਲ ਰਿਹਾ, ਤੇ ਸਾਨੂੰ ਜੇ ਇਸ ਪਾਸਿਓਂ ਤਬਾਹ ਕਰ ਦਿੱਤਾ ਗਿਆ ਤੇ ਸਾਡੇ ਕੋਲੇ ਕੋਈ ਚਾਰਾ ਨਹੀਂ ਜ਼ਿੰਦਗੀ ਜਿਉਣ ਦਾ। ਅਸੀਂ ਜ਼ਿੰਦਗੀ ਨੂੰ ਜਿਉਣ ਵਾਸਤੇ ਪਹਿਲਾਂ ਹੀ ਇਸ ਸੰਘਰਸ਼ ਲਈ ਤਿਆਰ ਹੋਣਾ ਚਾਹੀਦਾ।
ਤੁਸੀਂ ਕਿਹਾ ਕਿ ਖਾਰਜ ਨਹੀਂ ਕੀਤਾ ਸੀ, ਮੁਅੱਤਲ ਕਰ ਦਿੱਤਾ ਸੀਗਾ, ਤਾਂ ਹੁਣ ਜਿਹੜੀ ਇਹ ਪਾਲਿਸੀ ਫਰੇਮਵਰਕ ਹੋ ਰਹੀ ਹੈ, ਜਿਵੇਂ ਮੈਂ ਪਹਿਲਾ ਸਵਾਲ ਪੁੱਛਣ ਲੱਗਿਆ ਸੀਗਾ ਕਿ ਉਸ ਦੇ ਵਿੱਚ ਹੁਣ ਤੁਹਾਨੂੰ ਲੱਗਦਾ ਕਿ ਕੋਈ ਇਤਰਾਜ਼ਯੋਗ ਚੀਜ਼ਾਂ ਜਾਂ ਜਿਹੜੀ ਹੁਣ ਇਹ ਬਣਨੀ ਆ, ਉਹਦੇ ਵਿੱਚ ਤੁਸੀਂ ਇਹ ਸਹਿਮਤੀ ਨਹੀਂ ਜਤਾਓਗੇ?
ਨਹੀਂ, ਬਹੁਤ ਸਾਰੀਆਂ ਇਤਰਾਜ਼ਯੋਗ ਨੇ ਜ਼ਿਆਦਾ। ਉਹੀ ਮਤਲਬ ਉਹਨਾਂ ਬਿੱਲਾਂ ਨੂੰ ਜਿਹੜੀ ਕੁਨੀਨ ਤੇ ਸ਼ੂਗਰ ਚੜ੍ਹਾ ਕੇ ਲੋਕਾਂ ਨੂੰ ਦੇਣ ਦੀ ਕੋਸ਼ਿਸ਼ ਕਰਦੇ ਆ, ਪਰ ਉਹ ਨਹੀਂ ਚੱਲੂਗੀ। ਪਹਿਲਾਂ ਇਹਨਾਂ ਦੀਆਂ ਚਤੁਰਾਈਆਂ ਤੋਂ, ਇਹਨਾਂ ਦੀਆਂ ਨੀਤਾਂ ਤੋਂ ਭਾਰਤ ਦੇ ਸਾਰੇ ਲੋਕ, ਖਾਸ ਕਰਕੇ Punjab ਦੇ, ਵਾਕਫੀਅਤ ਹਨ।
ਜੀ, ਤੇ ਇੱਕ ਮੰਡੀ ਬੋਰਡ ਦੇ ਵਿੱਚ ਕੋਸਾਮ ਜਿਹੜੀ ਹੈਗੀ ਹੈ ਸੰਸਥਾ, ਉਹ ਵੀ ਐਗਰੀਕਲਚਰ ਮਾਰਕੀਟਿੰਗ ਦੀ ਗੱਲ ਕਰਦੀ ਹੈਗੀ ਹੈ। ਤੁਸੀਂ ਉਹਨਾਂ ਦੇ ਨਾਲ ਵੀ ਕੁਝ ਕਰ ਰਹੇ ਹੋ? ਕਿਉਂਕਿ ਉਹ ਵੀ ਸੰਸਥਾ ਜਿਹੜੀ ਹੈਗੀ ਕਿਤੇ ਨਾ ਕਿਤੇ ਸਿੱਧੇ ਅਸਿੱਧੇ ਰੂਪ 'ਚ ਜਿਹੜੀ ਹੈਗੀ ਸਰਕਾਰ ਦੇ ਨਾਲ ਜੁੜੀ ਹੋਈ ਹੈਗੀ।
ਕਿਹੜੇ?
ਕੋਸਾਮ ਜਿਹੜੀ ਹੈਗੀ ਹੈ, ਪਿੱਛੇ ਜੇ ਚੇਅਰਮੈਨ ਜਿਹੜੇ ਹੈਗੇ ਨੇ ਆਪਣੇ ਮੰਡੀ ਬੋਰਡ ਬਰਸਟ ਸਾਹਿਬ, ਉਹਨਾਂ ਨੂੰ ਵੀ ਲਗਾਇਆ।
ਜੋ ਵੀ ਇਹਨਾਂ ਗੱਲਾਂ ਨਾਲ ਇਹਨਾਂ ਦਾ ਜਿਨ੍ਹਾਂ ਦਾ ਇਸ ਗੱਲ ਵੱਲ ਧਿਆਨ ਆ ਕਿ ਸਾਡਾ ਨੁਕਸਾਨ ਨਾ ਹੋਵੇ, ਉਹਨਾਂ ਸਾਰਿਆਂ ਨਾਲ ਇਸ ਗੱਲਬਾਤ ਕਰਾਂ।
ਤਾਂ ਇਹ ਸਨ ਸਾਡੇ ਨਾਲ ਖੇਤੀਬਾੜੀ ਮੰਤਰੀ Gurmeet Singh Khudian. ਸਾਫ਼ ਤੌਰ ਤੇ ਕਹਿੰਦੇ ਨਜ਼ਰ ਆ ਰਹੇ ਨੇ ਕਿ ਕੇਂਦਰ ਸਰਕਾਰ ਨੇ ਜੋ ਪਹਿਲਾਂ ਪਾਲਿਸੀਆਂ ਬਣਾਈਆਂ ਸੀਗੀਆਂ, ਉਹ ਕਿਸੇ ਵੀ ਤਰੀਕੇ ਦੇ ਨਾਲ ਲਾਗੂ ਪਹਿਲਾਂ ਵੀ ਨਹੀਂ ਸੀ ਹੋਣ ਦਿੱਤੀਆਂ ਤੇ ਹੁਣ ਵੀ ਜਿਹੜੀ ਹੈਗੀ ਉਹ ਨਹੀਂ ਹੋਣ ਦਿੱਤੀ ਜਾਵੇਗੀ। ਚੰਡੀਗੜ੍ਹ ਤੋਂ ਵੀਡੀਓ ਜਰਨਲਿਸਟ ਵਿਸ਼ਾਲ ਦੇ ਨਾਲ jagbani ਲਈ ਵਰੁਣ ਭੱਟ।